Chandigarh ਦੇ ਵਿੱਚ ਪੋਲਿਊਸ਼ਨ ਨੂੰ ਘੱਟ ਕਰਨ ਦੇ ਲਈ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ। ਤਿੰਨ ਗੱਡੀਆਂ ਉਹਨਾਂ ਨੇ ਖਾਸ ਤੌਰ ਤੇ ਇਸ ਡਿਊਟੀ ਲਈ ਲਾਈਆਂ, ਜਿਹੜੀਆਂ ਰੋਡ ਤੇ ਪਾਣੀ ਮਾਰਦੀਆਂ ਤੇ ਨਾਲ ਨਾਲ ਦਰਖਤਾਂ ਦੇ ਪੱਤਿਆਂ ਤੇ ਪਾਣੀ ਮਾਰਦੀਆਂ। babushahi ਦੇਖ ਰਹੇ ਹੋ ਤੁਸੀਂ, Chandigarh ਦੇ ਵਿੱਚ ਪੋਲਿਊਸ਼ਨ ਨੂੰ ਘੱਟ ਕਰਨ ਦੇ ਲਈ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ, ਤੁਹਾਨੂੰ ਦਿਖਾਵਾਂਗੇ। ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਤਿੰਨ ਸਪੈਸ਼ਲ ਗੱਡੀਆਂ ਜਿਹੜੀਆਂ ਡਿਊਟੀ ਤੇ ਲਾਈਆਂ ਗਈਆਂ, ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਜਿੰਨੇ ਵੀ ਰੁੱਖ ਨੇ ਉਹਨਾਂ ਤੇ ਪਾਣੀ ਦਾ ਛਿੜਕਾਅ ਕਰਦੀਆਂ, ਰੋਡਾਂ ਤੇ ਵੀ ਪਾਣੀ ਦਾ ਛਿੜਕਾਅ ਕਰਦੀਆਂ, ਜਿਹਦੇ ਨਾਲ ਜਿਹੜਾ ਹੈਗਾ ਉਹ ਰੋਡਾਂ ਵੀ ਸਾਫ਼ ਹੁੰਦੀਆਂ ਤੇ ਜਿਹੜੇ ਦਰਖਤ ਨੇ, ਪੱਤੇ ਹੈ, ਉਹ ਵੀ ਸਾਫ਼ ਹੁੰਦੇ ਆ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਇਹਦੀ ਫੰਕਸ਼ਨਿੰਗ ਹੈ ਜਿਹੜੀ। ਸੋ ਗ੍ਰੀਨ ਇੰਡੀਆ ਦੇ ਤਹਿਤ ਜਿਹੜਾ ਹੈਗਾ ਇਹ ਇੱਕ ਕਦਮ ਚੁੱਕਿਆ ਗਿਆ। Chandigarh ਮਿਊਨਿਸਪਲ ਕਾਰਪੋਰੇਸ਼ਨ ਦੀ ਜੇ ਆਪਾਂ ਗੱਲ ਕਰੀਏ ਤਾਂ ਤਿੰਨ ਗੱਡੀਆਂ ਉਹਨਾਂ ਨੇ ਖਾਸ ਤੌਰ ਤੇ ਇਸ ਡਿਊਟੀ ਲਈ ਲਾਈਆਂ, ਜਿਹੜੀਆਂ ਰੋਡ ਤੇ ਪਾਣੀ ਮਾਰਦੀਆਂ ਤੇ ਨਾਲ ਨਾਲ ਦਰਖਤਾਂ ਦੇ ਪੱਤਿਆਂ ਤੇ ਪਾਣੀ ਮਾਰਦੀਆਂ। ਦੱਸ ਦਈਏ ਕਿ ਏਅਰ ਕੁਆਲਿਟੀ ਇੰਡੈਕਸ ਜਿਹੜਾ ਹੈਗਾ ਲਗਾਤਾਰ ਸਾਰੇ ਸ਼ਹਿਰਾਂ ਦਾ ਹੀ ਤੇ Chandigarh ਦਾ ਵੀ ਕਾਫੀ ਜਿਹੜਾ ਸੀਗਾ ਉਹ ਥੱਲੇ ਆ ਰਿਹਾ ਸੀਗਾ, ਪੋਲਿਊਸ਼ਨ ਵੱਧ ਰਿਹਾ ਸੀਗਾ ਤੇ ਉਸ ਨੂੰ ਧਿਆਨ 'ਚ ਰੱਖਦੇ ਹੋਏ ਕਦਮ ਜਿਹੜਾ ਸੀਗਾ ਉਹ ਲਿਆ ਗਿਆ ਤੇ ਮਿਊਨਿਸਪਲ ਕਾਰਪੋਰੇਸ਼ਨ Chandigarh ਵੱਲੋਂ ਤਿੰਨ ਗੱਡੀਆਂ ਇਹ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਇਸੇ ਤਰ੍ਹਾਂ ਦੀਆਂ ਤਿੰਨ ਗੱਡੀਆਂ ਜਿਹੜੀਆਂ ਲਾਈਆਂ। 8 ਘੰਟੇ ਇਹ ਇੱਕ ਜਿਹੜੀ ਗੱਡੀ ਹੈਗੀ ਹੈ ਉਹ ਡਿਊਟੀ ਦਿੰਦੀ ਹੈ। ਦੋ ਹਰ ਟਾਈਮ ਇੱਥੇ ਇਹਦੇ ਵਿੱਚ ਇੱਕ ਡਰਾਈਵਰ ਹੈ ਤੇ ਇੱਕ ਡਰਾਈਵਰ ਦੇ ਨਾਲ ਸਾਥੀ ਹੁੰਦਾ, ਦੋ ਜਾਣੇ ਹਰ ਗੱਡੀ 'ਚ ਮੌਜੂਦ ਰਹਿੰਦੇ ਆ ਤੇ ਰੂਟ ਪਲਾਨ ਜਿਹੜਾ ਹੁੰਦਾ ਉਹ ਪਹਿਲਾਂ ਤੋਂ ਡਿਸਾਈਡ ਹੁੰਦਾ ਹੈ ਇੱਕ ਗੱਡੀ ਦਾ ਕਿ ਇਹ ਏਰੀਆ ਜਿਹੜਾ ਕਵਰ ਕਰਨਾ। ਇਸ ਵੇਲੇ ਸੁਖਨਾ ਲੇਕ ਦੇ ਸਾਹਮਣੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਤਰ੍ਹਾਂ ਦੇ ਨਾਲ ਜਿੰਨੇ ਵੀ ਸੜਕ ਦੇ ਪਾਸੇ ਦੇ ਜਿਹੜੇ ਦਰਖਤ ਲੱਗੇ ਆ, ਇਹ ਉਹਨਾਂ ਦਰਖਤਾਂ ਨੂੰ ਧੋਂਦੇ ਹੋਏ ਤੇ ਨਾਲ ਨਾਲ ਰੋਡ ਤੇ ਵੀ ਪਾਣੀ ਮਾਰਦੇ ਹੋਏ ਇਹ ਗੱਡੀ ਜਿਹੜੀ ਹੈਗੀ ਜਾ ਰਹੀ ਹੈਗੀ ਹੈ। ਸੋ ਕਾਫੀ ਵੱਡਾ ਏਰੀਆ ਜਿਹੜਾ ਇਸੇ ਤਰ੍ਹਾਂ ਦੇ ਨਾਲ ਕਵਰ ਕਰਦੀ ਹੈ। ਸੋ ਏਅਰ ਕੁਆਲਿਟੀ ਇੰਡੈਕਸ ਨੂੰ ਇੰਪਰੂਵ ਕਰਨਾ ਹੋਵੇ, ਪੋਲਿਊਸ਼ਨ ਜਿਹੜਾ ਹੈਗਾ ਉਹਦਾ ਜਿਹੜਾ ਆਊਟਪੁੱਟ ਹੈ ਉਹ ਘੱਟ ਤੋਂ ਘੱਟ ਦਿਖੇ, ਪੋਲਿਊਸ਼ਨ ਤੋਂ ਜਿੰਨਾ ਜਿਹੜੀ ਫਾਇਦਾ ਹੋ ਸਕਦਾ, ਜਿੰਨੀ ਮੁਕਤੀ ਹੋ ਸਕਦੀ ਹੈ ਸ਼ਹਿਰ ਦੀ, ਸੋ ਉਸ ਪਰਪਸ ਦੇ ਨਾਲ ਇਹ ਜਿਹੜਾ ਸ਼ੁਰੂ ਕੀਤਾ ਗਿਆ ਸੀਗਾ। ਲਗਭਗ 7-8 ਮਹੀਨੇ ਹੋ ਚੁੱਕੇ ਨੇ ਇਸ ਪ੍ਰੋਜੈਕਟ ਨੂੰ ਸ਼ੁਰੂ ਹੋਏ ਤੇ ਇਸ ਵੇਲੇ ਹਾਲਾਂਕਿ ਹੁਣ ਜ਼ਰੂਰ ਮੌਸਮ ਬਦਲਿਆ, ਪਰ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਵੀ ਗਰਮੀ ਪੈਂਦੀ ਰਹੀ ਹੈ ਤੇ ਅੱਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਗਰਮੀ ਜਿਹੜੀ ਹੈ ਉਹ ਪੈਣ ਦੀ ਸੰਭਾਵਨਾ ਹੈਗੀ ਹੈ। ਸੋ ਉਹ ਇੰਨੀ ਗਰਮੀ ਦੇ ਵਿੱਚ ਵੀ ਜਿਹੜੀ ਹੈਗੀ ਕਿਤੇ ਨਾ ਕਿਤੇ ਦਰਖਤਾਂ ਨੂੰ ਵੈਸੇ ਵੀ ਰਾਹਤ ਮਿਲਦੀ ਹੈ ਕਿ ਜਿਹੜਾ ਪਾਣੀ ਨਾਲ ਛਿੜਕਾਅ ਜਿਹੜਾ ਕੀਤਾ ਜਾਂਦਾ ਹੈਗਾ, ਕਿਉਂਕਿ ਕਾਫੀ ਆਪਾਂ ਦੇਖਦੇ ਹਾਂ ਜਿਹੜੇ ਰੁੱਖ ਹੁੰਦੇ ਆ ਉਹਨਾਂ ਦੇ ਪੱਤੇ ਵੀ ਕਈ ਵਾਰ ਗਰਮੀ ਨਾਲ ਮੱਚ ਜਾਂਦੇ ਆ।
ਸੋ ਕਿਤੇ ਨਾ ਕਿਤੇ ਉਸ ਪੱਖੋਂ ਵੀ ਬੜਾ ਜਿਹੜਾ ਹੈਗਾ ਉਹ ਫਾਇਦਾ ਹੁੰਦਾ ਤੇ ਨਾਲ ਨਾਲ ਸ਼ਹਿਰ ਦਾ ਪੋਲਿਊਸ਼ਨ ਜਿਹੜਾ ਹੈਗਾ ਉਹ ਘਟਦਾ। ਸੋ Chandigarh ਦੀ ਜੇ ਗੱਲ ਕਰੀ, ਜਿਸ ਨੂੰ ਦਾ ਸਿਟੀ ਬਿਊਟੀਫੁਲ ਕਿਹਾ ਜਾਂਦਾ ਹੈ, ਹਰ ਸਾਲ ਕੋਸ਼ਿਸ਼ ਇਹ ਰਹਿੰਦੀ ਹੈ ਕਿ Chandigarh ਸਵੱਛ ਸਰਵੇਖਣ ਰੈਂਕਿੰਗ ਦੇ ਵਿੱਚ ਵੀ ਚੰਗੇ ਨੰਬਰ ਤੇ ਆਵੇ। ਹਾਲਾਂਕਿ ਪਿਛਲੇ ਕਾਫੀ ਸਾਲਾਂ ਤੋਂ ਜਿਹੜੀ ਰੈਂਕਿੰਗ ਹੈ ਉਹ ਖਿਸਕਦੀ ਜਾ ਰਹੀ ਹੈ, ਪਰ ਉਪਰਾਲੇ ਕੁਛ ਨਾ ਕੁਛ ਹੋਰਾਂ ਸ਼ਹਿਰਾਂ ਨਾਲੋਂ ਇੱਥੇ ਦੇਖਿਆ ਜਾਂਦਾ ਕਿ ਹਟ ਕੇ ਕੀਤੇ ਜਾਂਦੇ ਆ, ਤਾਂ ਜੋ ਇੱਥੇ ਜਿਹੜੀ ਸ਼ਹਿਰ ਦੀ ਬਿਊਟੀ ਹੈ, ਸ਼ਹਿਰ ਦੀ ਜਿਹੜੀ ਸਾਫ਼ ਸਫਾਈ ਹੈ, ਉਹ ਬਣੀ ਰਵੇ। ਸੋ ਉਹਦੇ ਤਹਿਤ ਹੀ ਜਿਹੜਾ ਹੈਗਾ ਇਹ ਇੱਕ ਵੱਖਰੇ ਕਿਸਮ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀਗਾ। ਤੁਸੀਂ ਦੇਖਦੇ ਹੋ ਕਿਵੇਂ ਤੁਹਾਨੂੰ ਵੀ ਗੱਡੀਆਂ ਬਹੁਤ ਥਾਵਾਂ ਤੇ ਮਿਲੀਆਂ ਹੋਣਗੀਆਂ ਜਾਂਦਿਆਂ ਨੂੰ। ਸੋ ਤਿੰਨ ਗੱਡੀਆਂ ਜਿਹੜੀਆਂ ਟੋਟਲ ਮਿਊਨਿਸਪਲ ਕਾਰਪੋਰੇਸ਼ਨ Chandigarh ਦੀਆਂ, ਉਹ ਇਸੇ ਤਰ੍ਹਾਂ ਦੇ ਨਾਲ ਪੋਲਿਊਸ਼ਨ ਨੂੰ ਘੱਟ ਤੋਂ ਘੱਟ ਕਰਨ ਦੇ ਲਈ ਕੰਮ ਕਰਦੀਆਂ ਤੇ ਦਰਖਤਾਂ ਦਾ ਤੇ ਰੋਡਾਂ ਦਾ ਜਿਹੜਾ ਹੈਗਾ ਉਹਨਾਂ ਦੇ ਪਾਣੀ ਮਾਰ ਕੇ ਸਾਫ਼ ਸਫਾਈ ਜਿਹੜੀ ਹੈ ਉਹ ਕਰ ਰਹੀਆਂ। ਸੋ ਜਿਹੜੀ ਕਿੰਨਾ ਕਿ ਇਸ ਦਾ ਆਉਣ ਵਾਲੇ ਸਮੇਂ 'ਚ ਫਰਕ ਪਊਗਾ, ਇਹ ਵੀ ਵੇਖਣਗੇ ਤੇ ਹੋ ਸਕਦਾ ਵੀ ਹੋਰ ਗੱਡੀਆਂ ਜਿਹੜੀਆਂ ਨੇ ਇਸੇ ਤਰ੍ਹਾਂ ਦੀਆਂ ਉਹ ਸ਼ਹਿਰ 'ਚ ਹੋਰ ਇੰਟਰੋਡਿਊਸ ਕੀਤੀਆਂ ਜਾਣ। Chandigarh ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.